ਹਿਮਾਚਲ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਜਿੱਥੇ ਹਿਮਾਚਲ ਦੇ ਲੋਕ ਤਰਾਹੀ ਤਰਾਹੀ ਕਰਦੇ ਹੋਏ ਨੇ, ਉੱਥੇ ਹੀ ਜਿਹੜਾ ਗਾ ਪੌਂਗ ਬਾਂਧ ਦੇ ਵਿੱਚੋਂ ਨਾ ਬਾਰਿਸ਼ਾਂ ਦਾ ਪਾਣੀ ਜਿਹੜਾ ਗਾ ਉਹ ਲਗਾਤਾਰ ਆ ਰਿਹਾ ਹੈ। ਦੱਸ ਦਈਏ ਕਿ ਅੱਜ ਦੇ ਜਿਹੜੇ ਪੌਂਗ ਬਾਂਧ ਦੁਆਰਾ ਜਿਹੜੇ ਆંકੜੇ ਜਿਹੜੇ ਉਹ ਦਿੱਤੇ ਗਏ ਨੇ, ਉਹਦੇ ਮੁਤਾਬਿਕ ਜਿਹੜਾ ਗਾ ਤੇਰਾਂ ਸੌ ਤਿਰਾਸੀ ਫਿਟ ਯਾਨੀ ਕਿ ਖਤਰੇ ਦੇ ਨਿਸ਼ਾਨ ਤੱਕ ਜਿਹੜਾ ਪੌਂਗ ਬਾਂਧ ਦਾ ਲੈਵਲ ਜਿਹੜਾ ਉਹ ਪਹੁੰਚ ਚੁੱਕਾ ਹੈ। ਦੱਸ ਦਈਏ ਕਿ ਬੀਬੀਐਮਬੀ ਦੁਆਰਾ ਜਿਹੜਾ ਗਾ ਇਹ ਵਾਧੇ ਪਾਣੀ ਨੂੰ ਦੇਖਦੇ ਹੋਏ ਠੀਕ ਪਿਛਲੇ ਦਿਨ ਹੀ ਜਿਹੜਾ ਗਾ ਉਹ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਦੱਸਿਆ ਸੀਗਾ ਕਿ ਪ੍ਰਸ਼ਾਸਨ ਵੱਲੋਂ ਅੱਜ ਸਵੇਰ ਤੋਂ ਹੀ ਜਿਹੜਾ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਵੱਧ ਕੇ ਛੱਡਿਆ ਜਾਵੇਗਾ। ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਪੌਂਗ ਬਾਂਧ ਪ੍ਰਸ਼ਾਸਨ ਹੈ ਉਹ ਸੱਠ ਹਜ਼ਾਰ ਕਿਊਸਿਕ ਜਿਹੜਾ ਉਹ ਪਾਣੀ ਬਿਆਸ ਦਰਿਆ ਦੇ ਵਿੱਚ ਰਿਲੀਜ਼ ਕਰ ਰਿਹਾ ਔਰ ਜਿਹੜਾ ਪੰਦਰਾਂ ਹਜ਼ਾਰ ਦਾ ਹੋਰ ਵਾਧਾ ਕੀਤਾ, ਯਾਨੀ ਕਿ ਕੁੱਲ ਮਿਲਾ ਕੇ ਜਿਹੜਾ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਹੁਣ ਬਿਆਸ ਦਰਿਆ ਦੇ ਵਿੱਚ ਵਗਦਾ ਦਿਖਾਈ ਦੇ ਰਿਹਾ। ਦੱਸ ਦਈਏ ਕਿ ਗੱਲ ਕਰੀਏ ਕਿ ਬਿਆਸ ਦਰਿਆ ਦੀ ਚੱਕੀ ਡੈਮ ਜਾਂ ਯਾਨੀ ਕਿ ਸੋਰੀ ਮਾਫ ਕਰਨਾ ਚੱਕੀ ਦਰਿਆ ਦਾ ਜਿਹੜਾ ਪਾਣੀ ਗਾ ਲਗਭਗ ਉਹ ਵੀ ਚਾਲੀ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਗਾ ਉਹ ਵੀ ਪਾਣੀ, ਕੁੱਲ ਮਿਲਾ ਕੇ ਜੇ ਗੱਲ ਕਰੀਏ ਆંਕੜਿਆਂ ਦੇ ਮੁਤਾਬਿਕ ਤਾਂ ਸਵਾ ਲੱਖ ਦੇ ਕਰੀਬ ਜਿਹੜਾ ਪਾਣੀ ਹੈ ਉਹ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਵਗਦਾ ਦਿਖਾਈ ਦੇ ਰਿਹਾ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਵਕਤ ਅਸੀਂ ਮੌਜੂਦ ਹਾਂ ਸ਼ਾਹ ਨਹਿਰ ਬਿਰਾਜ ਦੇ ਬਵੰਜਾ ਗੇਟਾਂ ਤੇ। ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ Pong Dam ਦੇ ਜਿਹੜੇ ਸਪਿਲਵੇ ਗੇਟ ਹੈ ਉਹਨਾਂ ਨੂੰ ਲਗਭਗ ਦੋ ਤੋਂ ਤਿੰਨ ਫੁੱਟ ਚੁੱਕਿਆ ਜਾ ਚੁੱਕਿਆ ਹੈ ਔਰ ਇਹਨਾਂ ਗੇਟਾਂ ਦੇ ਵਿੱਚੋਂ ਔਰ ਇਹ ਇਹਦੇ ਨਾਲ ਲੱਗਦੇ ਹੋਏ ਟਰਬਾਈਨਾਂ ਦੇ ਜ਼ਰੀਏ ਕੁੱਲ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਹੈਗਾ ਉਹ ਪਾਣੀ ਛੱਡਿਆ ਜਾ ਰਿਹਾ ਹੈ। ਦੱਸ ਦਈਏ ਕਿ ਬੀਬੀਐਮਬੀ ਵੱਲੋਂ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹਿਲੇ ਹੀ ਜਿਹੜੀ ਹੈਗੀ ਉਹ ਸਤਰਕ ਰਹਿਣੇ ਦੀ ਜਿਹੜੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਵਿੱਚ ਬਰਸਾਤਾਂ ਹੋਰ ਹੁੰਦੀਆਂ ਰਹੀਆਂ ਤਾਂ ਹੋ ਸਕਦਾ ਹੈ ਕਿ ਜਿਹੜੇ ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਜਾਂ ਮੰਡ ਏਰੀਆ ਦੇ ਲਾਗੇ ਵਸਦੇ ਪਿੰਡ ਨੇ, ਉਹਨਾਂ ਲਈ ਇਹ ਸਮਾਂ ਜਿਹੜਾ ਹੈਗਾ ਹੋਰ ਵੀ ਗੰਭੀਰ ਹੋ ਜਾਵੇ। ਸੋ ਇੱਕ ਵਾਰ ਫੇਰ ਤੋਂ ਮੈਂ ਜਿਹੜਾ ਗਾ ਉਹ ਦੱਸਣਾ ਜ਼ਰੂਰ ਚਾਹੂੰਗਾ ਕਿ ਅੱਜ ਦਾ ਜਿਹੜਾ Pong Dam ਨੇ ਪੈਮਾਨਾ ਜਾਰੀ ਜਾਂ ਮਾਪਦੰਡ ਜਿਹੜਾ ਦੱਸਿਆ ਹੈ ਸਵੇਰ ਤੋਂ ਹੀ, ਉਹ ਤੇਰਾਂ ਸੌ ਤਿਰਾਸੀ ਜਿਹੜਾ ਹੈਗਾ ਉਹ Pong Dam ਦਾ ਜਿਹੜਾ ਲੈਵਲ ਹੈ ਉਹ ਦੱਸਿਆ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਸੱਤਰ ਤੋਂ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਲਗਾਤਾਰ ਹਿਮਾਚਲ ਦੇ ਔਰ ਤੋਂ ਜਿਹੜਾ ਬਰਸਾਤ ਦਾ ਪਾਣੀ ਉਹ ਲਗਾਤਾਰ ਡੈਮ ਦੇ ਵਿੱਚ ਪਹੁੰਚ ਰਿਹਾ ਹੈ। ਹੋ ਸਕਦਾ ਕਿ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਜੇ ਬਰਸਾਤ ਇਸੇ ਹੀ ਤਰ੍ਹਾਂ ਹੁੰਦੀ ਰਹੀ ਤਾਂ ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਹਿਮਾਚਲ ਦੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬਾੜ੍ਹ ਜਿਹੇ ਹਾਲਾਤ ਬਣ ਸਕਦੇ। ਤੁਸੀਂ ਦੇਖਦੇ ਰਹੋ Dainik Savera ਟੀਵੀ, ਰਮੇਸ਼ ਕੁਮਾਰ ਦਸੂਆ।
ਹਿਮਾਚਲ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਜਿੱਥੇ ਹਿਮਾਚਲ ਦੇ ਲੋਕ ਤਰਾਹੀ ਤਰਾਹੀ ਕਰਦੇ ਹੋਏ ਨੇ, ਉੱਥੇ ਹੀ ਜਿਹੜਾ ਗਾ ਪੌਂਗ ਬਾਂਧ ਦੇ ਵਿੱਚੋਂ ਨਾ ਬਾਰਿਸ਼ਾਂ ਦਾ ਪਾਣੀ ਜਿਹੜਾ ਗਾ ਉਹ ਲਗਾਤਾਰ ਆ ਰਿਹਾ ਹੈ। ਦੱਸ ਦਈਏ ਕਿ ਅੱਜ ਦੇ ਜਿਹੜੇ ਪੌਂਗ ਬਾਂਧ ਦੁਆਰਾ ਜਿਹੜੇ ਆંકੜੇ ਜਿਹੜੇ ਉਹ ਦਿੱਤੇ ਗਏ ਨੇ, ਉਹਦੇ ਮੁਤਾਬਿਕ ਜਿਹੜਾ ਗਾ ਤੇਰਾਂ ਸੌ ਤਿਰਾਸੀ ਫਿਟ ਯਾਨੀ ਕਿ ਖਤਰੇ ਦੇ ਨਿਸ਼ਾਨ ਤੱਕ ਜਿਹੜਾ ਪੌਂਗ ਬਾਂਧ ਦਾ ਲੈਵਲ ਜਿਹੜਾ ਉਹ ਪਹੁੰਚ ਚੁੱਕਾ ਹੈ। ਦੱਸ ਦਈਏ ਕਿ ਬੀਬੀਐਮਬੀ ਦੁਆਰਾ ਜਿਹੜਾ ਹੈਗਾ ਇਹ ਵਾਧੇ ਪਾਣੀ ਨੂੰ ਦੇਖਦੇ ਹੋਏ ਠੀਕ ਪਿਛਲੇ ਦਿਨ ਹੀ ਜਿਹੜਾ ਹੈਗਾ ਉਹ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਦੱਸਿਆ ਸੀਗਾ ਕਿ ਪ੍ਰਸ਼ਾਸਨ ਵੱਲੋਂ ਅੱਜ ਸਵੇਰ ਤੋਂ ਹੀ ਜਿਹੜਾ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਵੱਧ ਕੇ ਛੱਡਿਆ ਜਾਵੇਗਾ। ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਪੌਂਗ ਬਾਂਧ ਪ੍ਰਸ਼ਾਸਨ ਹੈ ਉਹ ਸੱਠ ਹਜ਼ਾਰ ਕਿਊਸਿਕ ਜਿਹੜਾ ਉਹ ਪਾਣੀ ਬਿਆਸ ਦਰਿਆ ਦੇ ਵਿੱਚ ਰਿਲੀਜ਼ ਕਰ ਰਿਹਾ ਔਰ ਜਿਹੜਾ ਪੰਦਰਾਂ ਹਜ਼ਾਰ ਦਾ ਹੋਰ ਵਾਧਾ ਕੀਤਾ, ਯਾਨੀ ਕਿ ਕੁੱਲ ਮਿਲਾ ਕੇ ਜਿਹੜਾ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਹੁਣ ਬਿਆਸ ਦਰਿਆ ਦੇ ਵਿੱਚ ਵਗਦਾ ਦਿਖਾਈ ਦੇ ਰਿਹਾ। ਦੱਸ ਦਈਏ ਕਿ ਗੱਲ ਕਰੀਏ ਕਿ ਬਿਆਸ ਦਰਿਆ ਦੀ ਚੱਕੀ ਡੈਮ ਜਾਂ ਯਾਨੀ ਕਿ ਸੋਰੀ ਮਾਫ ਕਰਨਾ ਚੱਕੀ ਦਰਿਆ ਦਾ ਜਿਹੜਾ ਪਾਣੀ ਦਾ ਲਗਭਗ ਉਹ ਵੀ ਚਾਲੀ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਗਾ ਉਹ ਵੀ ਪਾਣੀ, ਕੁੱਲ ਮਿਲਾ ਕੇ ਜੇ ਗੱਲ ਕਰੀਏ ਆંਕੜਿਆਂ ਦੇ ਮੁਤਾਬਿਕ ਤਾਂ ਸਵਾ ਲੱਖ ਦੇ ਕਰੀਬ ਜਿਹੜਾ ਪਾਣੀ ਹੈ ਉਹ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਵਗਦਾ ਦਿਖਾਈ ਦੇ ਰਿਹਾ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਸਾਂਝੀ ਕਰ ਦੇਣ। ਇਸ ਵਕਤ ਅਸੀਂ ਮੌਜੂਦ ਹਾਂ ਸ਼ਹਿ ਨਹਿਰ ਬਿਰਾਜ ਦੇ ਬਵੰਜਾ ਗੇਟਾਂ ਤੇ। ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ Pong Dam ਦੇ ਜਿਹੜੇ ਸਪਿਲਵੇ ਗੇਟ ਹੈ ਉਹਨਾਂ ਨੂੰ ਲਗਭਗ ਦੋ ਤੋਂ ਤਿੰਨ ਫੁੱਟ ਚੁੱਕਿਆ ਜਾ ਚੁੱਕਿਆ ਹੈ ਔਰ ਇਹਨਾਂ ਗੇਟਾਂ ਦੇ ਵਿੱਚੋਂ ਔਰ ਇਹ ਇਹਦੇ ਨਾਲ ਲੱਗਦੇ ਹੋਏ ਟਰਬਾਈਨਾਂ ਦੇ ਜ਼ਰੀਏ ਕੁੱਲ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਹੈਗਾ ਉਹ ਪਾਣੀ ਛੱਡਿਆ ਜਾ ਰਿਹਾ ਹੈ। ਦੱਸ ਦਈਏ ਕਿ ਬੀਬੀਐਮਬੀ ਵੱਲੋਂ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹਿਲੇ ਹੀ ਜਿਹੜੀ ਹੈਗੀ ਉਹ ਸਤਰਕ ਰਹਿਣੇ ਦੀ ਜਿਹੜੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਵਿੱਚ ਬਰਸਾਤਾਂ ਹੋਰ ਹੁੰਦੀਆਂ ਰਹੀਆਂ ਤਾਂ ਹੋ ਸਕਦਾ ਹੈ ਕਿ ਜਿਹੜੇ ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਜਾਂ ਮੰਡ ਏਰੀਆ ਦੇ ਲਾਗੇ ਵਸਦੇ ਪਿੰਡ ਨੇ, ਉਹਨਾਂ ਲਈ ਇਹ ਸਮਾਂ ਜਿਹੜਾ ਹੈਗਾ ਹੋਰ ਵੀ ਗੰਭੀਰ ਹੋ ਜਾਵੇ। ਸੋ ਇੱਕ ਵਾਰ ਫੇਰ ਤੋਂ ਮੈਂ ਜਿਹੜਾ ਗਾ ਉਹ ਦੱਸਣਾ ਜ਼ਰੂਰ ਚਾਹੂੰਗਾ ਕਿ ਅੱਜ ਦਾ ਜਿਹੜਾ Pong Dam ਨੇ ਪੈਮਾਨਾ ਜਾਰੀ ਜਾਂ ਮਾਪਦੰਡ ਜਿਹੜਾ ਦੱਸਿਆ ਹੈ ਸਵੇਰ ਤੋਂ ਹੀ, ਉਹ ਤੇਰਾਂ ਸੌ ਤਿਰਾਸੀ ਜਿਹੜਾ ਹੈਗਾ ਉਹ Pong Dam ਦਾ ਜਿਹੜਾ ਲੈਵਲ ਹੈ ਉਹ ਦੱਸਿਆ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਸੱਤਰ ਤੋਂ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਲਗਾਤਾਰ ਹਿਮਾਚਲ ਦੇ ਔਰ ਤੋਂ ਜਿਹੜਾ ਬਰਸਾਤ ਦਾ ਪਾਣੀ ਉਹ ਲਗਾਤਾਰ ਡੈਮ ਦੇ ਵਿੱਚ ਪਹੁੰਚ ਰਿਹਾ ਹੈ। ਹੋ ਸਕਦਾ ਕਿ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਜੇ ਬਰਸਾਤ ਇਸੇ ਹੀ ਤਰ੍ਹਾਂ ਹੁੰਦੀ ਰਹੀ ਤਾਂ ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਹਿਮਾਚਲ ਦੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬਾੜ੍ਹ ਜਿਹੇ ਹਾਲਾਤ ਬਣ ਸਕਦੇ। ਤੁਸੀਂ ਦੇਖਦੇ ਰਹੋ Dainik Savera ਟੀਵੀ, ਰਮੇਸ਼ ਕੁਮਾਰ ਦਸੂਆ।
ਹਿਮਾਚਲ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਜਿੱਥੇ ਹਿਮਾਚਲ ਦੇ ਲੋਕ ਤਰਾਹੀ ਤਰਾਹੀ ਕਰਦੇ ਹੋਏ ਨੇ, ਉੱਥੇ ਹੀ ਜਿਹੜਾ ਗਾ ਪੌਂਗ ਬਾਂਧ ਦੇ ਵਿੱਚੋਂ ਨਾ ਬਾਰਿਸ਼ਾਂ ਦਾ ਪਾਣੀ ਜਿਹੜਾ ਗਾ ਉਹ ਲਗਾਤਾਰ ਆ ਰਿਹਾ ਹੈ। ਦੱਸ ਦਈਏ ਕਿ ਅੱਜ ਦੇ ਜਿਹੜੇ ਪੌਂਗ ਬਾਂਧ ਦੁਆਰਾ ਜਿਹੜੇ ਆંકੜੇ ਜਿਹੜੇ ਉਹ ਦਿੱਤੇ ਗਏ ਨੇ, ਉਹਦੇ ਮੁਤਾਬਿਕ ਜਿਹੜਾ ਗਾ ਤੇਰਾਂ ਸੌ ਤਿਰਾਸੀ ਫਿਟ ਯਾਨੀ ਕਿ ਖਤਰੇ ਦੇ ਨਿਸ਼ਾਨ ਤੱਕ ਜਿਹੜਾ ਪੌਂਗ ਬਾਂਧ ਦਾ ਲੈਵਲ ਜਿਹੜਾ ਉਹ ਪਹੁੰਚ ਚੁੱਕਾ ਹੈ। ਦੱਸ ਦਈਏ ਕਿ ਬੀਬੀਐਮਬੀ ਦੁਆਰਾ ਜਿਹੜਾ ਹੈਗਾ ਇਹ ਵਾਧੇ ਪਾਣੀ ਨੂੰ ਦੇਖਦੇ ਹੋਏ ਠੀਕ ਪਿਛਲੇ ਦਿਨ ਹੀ ਜਿਹੜਾ ਹੈਗਾ ਉਹ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਦੱਸਿਆ ਸੀਗਾ ਕਿ ਪ੍ਰਸ਼ਾਸਨ ਵੱਲੋਂ ਅੱਜ ਸਵੇਰ ਤੋਂ ਹੀ ਜਿਹੜਾ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਵੱਧ ਕੇ ਛੱਡਿਆ ਜਾਵੇਗਾ। ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਪੌਂਗ ਬਾਂਧ ਪ੍ਰਸ਼ਾਸਨ ਹੈ ਉਹ ਸੱਠ ਹਜ਼ਾਰ ਕਿਊਸਿਕ ਜਿਹੜਾ ਉਹ ਪਾਣੀ ਬਿਆਸ ਦਰਿਆ ਦੇ ਵਿੱਚ ਰਿਲੀਜ਼ ਕਰ ਰਿਹਾ ਔਰ ਜਿਹੜਾ ਪੰਦਰਾਂ ਹਜ਼ਾਰ ਦਾ ਹੋਰ ਵਾਧਾ ਕੀਤਾ, ਯਾਨੀ ਕਿ ਕੁੱਲ ਮਿਲਾ ਕੇ ਜਿਹੜਾ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਹੁਣ ਬਿਆਸ ਦਰਿਆ ਦੇ ਵਿੱਚ ਵਗਦਾ ਦਿਖਾਈ ਦੇ ਰਿਹਾ। ਦੱਸ ਦਈਏ ਕਿ ਗੱਲ ਕਰੀਏ ਕਿ ਬਿਆਸ ਦਰਿਆ ਦੀ ਚੱਕੀ ਡੈਮ ਜਾਂ ਯਾਨੀ ਕਿ ਸੋਰੀ ਮਾਫ ਕਰਨਾ ਚੱਕੀ ਦਰਿਆ ਦਾ ਜਿਹੜਾ ਪਾਣੀ ਗਾ ਲਗਭਗ ਉਹ ਵੀ ਚਾਲੀ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਗਾ ਉਹ ਵੀ ਪਾਣੀ, ਕੁੱਲ ਮਿਲਾ ਕੇ ਜੇ ਗੱਲ ਕਰੀਏ ਆંਕੜਿਆਂ ਦੇ ਮੁਤਾਬਿਕ ਤਾਂ ਸਵਾ ਲੱਖ ਦੇ ਕਰੀਬ ਜਿਹੜਾ ਪਾਣੀ ਹੈ ਉਹ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਵਗਦਾ ਦਿਖਾਈ ਦੇ ਰਿਹਾ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਵਕਤ ਅਸੀਂ ਮੌਜੂਦ ਹਾਂ ਸ਼ਾਹ ਨਹਿਰ ਬਿਰਾਜ ਦੇ ਬਵੰਜਾ ਗੇਟਾਂ ਤੇ। ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ Pong Dam ਦੇ ਜਿਹੜੇ ਸਪਿਲਵੇ ਗੇਟ ਹੈ ਉਹਨਾਂ ਨੂੰ ਲਗਭਗ ਦੋ ਤੋਂ ਤਿੰਨ ਫੁੱਟ ਚੁੱਕਿਆ ਜਾ ਚੁੱਕਿਆ ਹੈ ਔਰ ਇਹਨਾਂ ਗੇਟਾਂ ਦੇ ਵਿੱਚੋਂ ਔਰ ਇਹ ਇਹਦੇ ਨਾਲ ਲੱਗਦੇ ਹੋਏ ਟਰਬਾਈਨਾਂ ਦੇ ਜ਼ਰੀਏ ਕੁੱਲ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਹੈਗਾ ਉਹ ਪਾਣੀ ਛੱਡਿਆ ਜਾ ਰਿਹਾ ਹੈ। ਦੱਸ ਦਈਏ ਕਿ ਬੀਬੀਐਮਬੀ ਵੱਲੋਂ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹਿਲੇ ਹੀ ਜਿਹੜੀ ਹੈਗੀ ਉਹ ਸਤਰਕ ਰਹਿਣੇ ਦੀ ਜਿਹੜੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਵਿੱਚ ਬਰਸਾਤਾਂ ਹੋਰ ਹੁੰਦੀਆਂ ਰਹੀਆਂ ਤਾਂ ਹੋ ਸਕਦਾ ਹੈ ਕਿ ਜਿਹੜੇ ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਜਾਂ ਮੰਡ ਏਰੀਆ ਦੇ ਲਾਗੇ ਵਸਦੇ ਪਿੰਡ ਨੇ, ਉਹਨਾਂ ਲਈ ਇਹ ਸਮਾਂ ਜਿਹੜਾ ਹੈਗਾ ਹੋਰ ਵੀ ਗੰਭੀਰ ਹੋ ਜਾਵੇ। ਸੋ ਇੱਕ ਵਾਰ ਫੇਰ ਤੋਂ ਮੈਂ ਜਿਹੜਾ ਗਾ ਉਹ ਦੱਸਣਾ ਜ਼ਰੂਰ ਚਾਹੂੰਗਾ ਕਿ ਅੱਜ ਦਾ ਜਿਹੜਾ Pong Dam ਨੇ ਪੈਮਾਨਾ ਜਾਰੀ ਜਾਂ ਮਾਪਦੰਡ ਜਿਹੜਾ ਦੱਸਿਆ ਹੈ ਸਵੇਰ ਤੋਂ ਹੀ, ਉਹ ਤੇਰਾਂ ਸੌ ਤਿਰਾਸੀ ਜਿਹੜਾ ਹੈਗਾ ਉਹ Pong Dam ਦਾ ਜਿਹੜਾ ਲੈਵਲ ਹੈ ਉਹ ਦੱਸਿਆ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਸੱਤਰ ਤੋਂ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਲਗਾਤਾਰ ਹਿਮਾਚਲ ਦੇ ਔਰ ਤੋਂ ਜਿਹੜਾ ਬਰਸਾਤ ਦਾ ਪਾਣੀ ਉਹ ਲਗਾਤਾਰ ਡੈਮ ਦੇ ਵਿੱਚ ਪਹੁੰਚ ਰਿਹਾ ਹੈ। ਹੋ ਸਕਦਾ ਕਿ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਜੇ ਬਰਸਾਤ ਇਸੇ ਹੀ ਤਰ੍ਹਾਂ ਹੁੰਦੀ ਰਹੀ ਤਾਂ ਪੰਜਾਬ ਦੇ ਲਾ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਹਿਮਾਚਲ ਦੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬਾੜ੍ਹ ਜਿਹੇ ਹਾਲਾਤ ਬਣ ਸਕਦੇ। ਤੁਸੀਂ ਦੇਖਦੇ ਰਹੋ Dainik Savera ਟੀਵੀ, ਰਮੇਸ਼ ਕੁਮਾਰ ਦਸੂਆ।